ਕੀ ਵਿਦਿਆਰਥੀਆਂ ਲਈ, ਜਵਾਕਾਂ ਲਈ, ਸਕੂਲ ਦੇ ਵਿੱਚ ਪੜ੍ਹਨ ਵਾਲੇ ਕਲਾਸਾਂ ਦੇ ਬੱਚਿਆਂ ਲਈ ਕਿ ਜਿਹੜਾ ਪੈਮਾਨਾ ਤੈਅ ਆ ਕਿ ਉਹਨਾਂ ਦੇ ਬੈਗ, ਉਹਨਾਂ ਦੇ ਬਸਤੇ, ਉਹਨਾਂ ਦੇ ਸਕੂਲਾਂ ਵਾਲੇ ਕਿਤਾਬਾਂ ਵਾਲੇ ਝੋਲੇ, ਉਹਨਾਂ ਦਾ ਵਜਨ ਇੰਨਾ ਕੁ ਹੋਣਾ ਚਾਹੀਦਾ ਕਿ ਓਨਾ ਹੁੰਦਾ? ਜੇ ਓਨਾ ਹੁੰਦਾ ਜਾਂ ਉਹ ਤੋਂ ਵੱਧ ਹੁੰਦਾ ਤਾਂ ਉਹਦਾ ਕੀ ਅਸਰ ਪੈਂਦਾ? ਇੱਕ ਰਿਪੋਰਟ ਦੱਸ ਰਹੀ ਆ ਕਿ ਪੰਜਾਬ ਦੇ ਵਿੱਚ ਭਾਰੀ ਬਸਤੇ ਚੁੱਕਣ ਕਰਕੇ ਬੱਚਿਆਂ ਦੀ ਰੀੜ੍ਹ ਦੀ ਹੱਡੀ ਟੇਢੀ ਹੋ ਰਹੀ ਆ, ਮਾਸਪੇਸ਼ੀਆਂ ਤੇ ਜੋੜਾਂ ਦੇ ਵਿੱਚ ਖਿਚਾਵ ਆ ਰਿਹਾ ਤੇ ਜਿਹਦਾ ਅਸਰ ਬੱਚਿਆਂ ਦੇ ਕੱਦ ਕਾਠ ਤੇ ਵੀ ਪੈ ਰਿਹਾ ਤੇ ਬੱਚਿਆਂ ਦੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਉੱਤੇ ਵੀ ਸ਼ਿਕਾਰ ਹੁੰਦੀ ਸੀ, ਖਾਸ ਕਰ ਰੀੜ੍ਹ ਦੀ ਹੱਡੀ ਨਾਲ ਸੰਬੰਧਿਤ। ਇਹਦੇ ਪਹਿਲੂ ਉਹ ਕਹਿੰਦੇ ਵੀ ਪਹਿਲੀ ਤੋਂ ਦੂਜੀ ਜਮਾਤ ਤੱਕ ਦੇ ਜਵਾਕ ਦੇ ਲਈ ਡੇਢ ਕਿਲੋ ਤੋਂ ਵੱਧ ਝੋਲਾ ਨਹੀਂ ਹੋਣਾ ਚਾਹੀਦਾ। ਤੀਜੀ ਤੋਂ ਪੰਜਵੀਂ ਜਮਾਤ ਤੱਕ ਦੇ ਵਿਦਿਆਰਥੀ ਲਈ ਤਿੰਨ ਕਿਲੋ ਤੋਂ ਵੱਧ ਦਾ ਵਜ਼ਨ ਨਹੀਂ ਹੋਣਾ ਚਾਹੀਦਾ। ਛੇਵੀਂ ਤੋਂ ਸੱਤਵੀਂ ਤੱਕ ਚਾਰ ਕਿਲੋ ਤੇ ਅੱਠਵੀਂ ਤੋਂ ਨੌਵੀਂ ਤੱਕ ਦੇ ਲਈ ਸਾਢੇ ਚਾਰ ਕਿਲੋ ਤੇ ਦਸਵੀਂ ਤੋਂ ਉੱਪਰ ਵਾਲਾ ਜੇ ਜਵਾਕ ਹੈ ਤਾਂ ਉਹਦਾ ਦਸ ਸਾਢੇ ਦਸ ਕਿਲੋ ਤੋਂ ਉੱਪਰ ਵਜ਼ਨ ਨਹੀਂ ਹੋਣਾ ਚਾਹੀਦਾ। ਤੇ ਇਹ ਸਥਿਤੀ ਦੇ ਵਿੱਚ ਮਤਲਬ ਦਸਵੀਂ ਵਾਲੇ ਦਾ ਪੰਜ ਕਿਲੋ ਤੋਂ ਉੱਪਰ ਵਜ਼ਨ ਨਹੀਂ ਹੋਣਾ ਚਾਹੀਦਾ, ਦਸਵੀਂ ਕਲਾਸ ਵਾਲੇ ਤੋਂ ਉੱਪਰ ਪੰਜ ਕਿਲੋ ਤੋਂ ਵੱਧ। ਸੋ ਮਤਲਬ ਡੇਢ ਕਿਲੋ ਤੋਂ ਲੈ ਕੇ ਪੰਜ ਕਿਲੋ ਤੱਕ ਦਾ ਵਜ਼ਨ ਬਣਦਾ ਦਸਵੀਂ ਤੱਕ ਆਉਂਦਿਆਂ ਆਉਂਦਿਆਂ। ਕੀ ਬੱਚਿਆਂ ਦੇ ਬੈਗ ਇਹ ਤੋਂ ਵੱਧ ਭਾਰੂ ਨੇ, ਜਾਂ ਬੈਗ ਭਾਰੂ ਹੋਣ ਦੇ ਨਾਲ ਨਾਲ ਬੱਚਿਆਂ ਦਾ ਝੋਲਾ ਚੱਕਣ ਦਾ ਤਰੀਕਾ ਇੰਨਾ ਗਲਤ ਹੈ? ਮਤਲਬ ਇੱਕ ਤਕਨੀਕ ਜਿਹੜੀ ਡਾਕਟਰੀ ਮਾਹਿਰਾਂ ਅਨੁਸਾਰ ਹੈ, ਉਹ ਕਹਿੰਦੇ ਜੇ ਤੁਸੀਂ ਪਿੱਠੂ ਬੈਗ ਹੈ ਤਾਂ ਉਹ ਦੋਵੇਂ ਮੋਢਿਆਂ ਤੇ ਪਾਇਆ ਹੋਣਾ ਚਾਹੀਦਾ। ਜੇਕਰ ਤੁਸੀਂ ਇਕੱਲੀ ਇੱਕ ਮੋਢੇ 'ਚ ਇੱਕ ਬੱਧੀ ਪਾ ਕੇ ਉਹਨੂੰ ਲਟਕਾਉਂਦੇ ਹੋ ਤਾਂ ਇੱਕ ਪਾਸੇ ਵਜਨ ਵਜਨ ਪੈਂਦਾ। ਜੇ ਤੁਸੀਂ ਬੱਧੀਆਂ ਵਾਲਾ ਝੋਲਾ ਲੈ ਕੇ ਜਾਂਦੇ ਹੋ ਤਾਂ ਉਸ ਨੂੰ ਜਿੰਨਾ ਸਮਾਂ ਇੱਕ ਮੋਢੇ ਤੇ ਪਾਉਂਦੇ ਹੋ ਉਨਾ ਹੀ ਸਮਾਂ ਦੂਏ ਮੋਢੇ ਤੇ ਵੀ ਪਾ ਲਓ, ਕੱਢ ਕੇ ਉਧਰ ਉਧਰ। ਜੇ ਤੁਸੀਂ ਇੱਕੋ ਪਾਸੇ ਨੂੰ ਲਟਕਾ ਕੇ ਰੱਖੋਗੇ, ਜਾਂ ਖਾਸ ਕਰ ਅੱਜ ਕੱਲ੍ਹ ਜਵਾਕ ਪਿੱਠੂ ਬੈਗ ਹੀ ਵਰਤਦੇ ਨੇ, ਤੇ ਉਹ ਪਿੱਠੂ ਬੈਗ ਨੂੰ ਕਈ ਨਿਆਣੇ ਇੱਕ ਪਾਸਿਓਂ ਇੱਕ ਬੱਧੀ 'ਚ ਪਾ ਕੇ ਲੈ ਜਾਂਦੇ ਨੇ ਤੇ ਉਸ ਪਾਸੇ ਨੂੰ ਫਿਰ ਗਰਦਨ ਦਾ ਝੁਕਾਅ ਤੇ ਜਿਹਦੇ ਕਾਰਨ ਮਾਸਪੇਸ਼ੀਆਂ ਖਿੱਚੀਆਂ ਜਾਂਦੀਆਂ ਨੇ ਤੇ ਨਤੀਜਾ ਉਹ ਕਹਿੰਦੇ ਕਿ ਰੀੜ੍ਹ ਦੀ ਹੱਡੀ 'ਚ ਟੇਢਾਪਣ ਨਜ਼ਰ ਆਉਣ ਲੱਗਿਆ। ਬਕਾਇਦਾ ਤੌਰ ਤੇ ਡਾਕਟਰਾਂ ਨੇ ਬੱਚਿਆਂ ਦੇ ਐਕਸ-ਰੇ ਤੇ ਘਟਨਾਕ੍ਰਮ ਨਸ਼ਰ ਕਰਕੇ ਨੌ ਸਾਲ ਦੇ ਬੱਚੇ ਨੂੰ ਦਸ ਦਿਨ ਦੀ ਬੈੱਡ ਰੈਸਟ ਦੱਸਣੀ ਪੈ ਗਈ ਹੈ ਨਾ। ਤੇਰਾਂ ਸਾਲ ਦੇ ਬੱਚੇ ਨੂੰ ਹਾਰਟ ਪੈਕਸ ਲਗਾ ਦਿੱਤੀ ਗਈ ਹੈ, ਹੈ ਨਾ। ਮਾਂ ਪਿਓ ਨੇ ਹਲਕੇ 'ਚ ਲਿਆ ਕਿ ਕੁਛ ਨਹੀਂ ਹੁੰਦਾ, ਮਾੜਾ ਮੋਟਾ ਕੋਈ ਮੋਚ ਆ ਗਈ, ਕੋਈ ਗਰਦਨ ਖਿੱਚ ਹੋ ਗਈ, ਪਰ ਕਹਿੰਦੇ ਕਿ ਬਾਅਦ 'ਚ ਜਦੋਂ ਐਕਸ-ਰੇ ਹੋਏ ਤਾਂ ਉਹ 'ਚ ਪਤਾ ਲੱਗਿਆ ਕਿ ਰੀੜ੍ਹ ਦੀ ਹੱਡੀ 'ਚ ਸੋਜ ਆ ਗਈ। ਸੋ ਇਹ ਸਥਿਤੀ ਜੇ ਬਣ ਰਹੀ ਹੈ, ਪਹਿਲਾਂ ਬੱਚਿਆਂ ਦੀ ਰੀੜ੍ਹ ਦੀ ਹੱਡੀ ਠੀਕ ਹੈ, ਬਾਅਦ ਚੋਂ ਇਹ ਕਾਰਨ ਨਿਕਲ ਰਿਹਾ। ਹੁਣ ਇਹਦੇ ਵਿੱਚ ਉਹ ਕਹਿੰਦੇ ਕਿ ਇੱਕ ਤਾਂ ਇਹ ਵਜਨ ਬੇਲੋੜਾ, ਵਾਧੂ ਵਜਨ, ਤੇ ਵਾਧੂ ਵਜਨ ਦੇ ਨਾਲ ਨਾਲ ਤਰੀਕਾ ਗਲਤ, ਤਰੀਕਾ ਗਲਤ ਹੋਣ ਦੇ ਨਾਲ ਨਾਲ ਉਹ ਕਹਿੰਦੇ ਕਿ ਮੁੱਖ ਤੌਰ ਦੇ ਉੱਤੇ ਬੱਚੇ ਹੁਣ ਸਰੀਰਕ ਗਤੀਵਿਧੀਆਂ ਤੋਂ ਦੂਰ ਹੋ ਗਏ ਨੇ।
ਘਰੇ ਘਰੋਂ ਸਕੂਲ ਗਏ, ਕਲਾਸਰੂਮ 'ਚ ਬੈਠੇ, ਕਲਾਸਰੂਮ 'ਚੋਂ ਮਸਾਂ ਇੱਕ ਪੀਰੀਅਡ ਹੁੰਦਾ, ਜੇ ਕੋਈ ਖੇਡ ਵਾਲਾ ਅੱਜ ਕੱਲ੍ਹ ਹੈਗਾ ਵੀ ਹੈ, ਤੇ ਉਸ ਦੇ ਵਿੱਚ ਵੀ ਕਿੰਨਾ ਕੁ ਬੱਚਿਆਂ ਨੂੰ ਗਰਾਊਂਡ 'ਚ ਲਿਆਂਦਾ ਜਾਂਦਾ। ਹੈੱਡ ਡਾਊਨ ਕਰਕੇ ਬੈਠ ਜਾਓ, ਬੋਲਣਾ ਨਹੀਂ ਕਿਸੇ ਬੱਚੇ ਨੇ, ਮੂੰਹ ਤੇ ਉਂਗਲਾਂ ਧਰ ਕੇ ਬੈਠ ਜਾਓ, ਹੈਨਾ, ਜਾਂ ਜਿਹੜੇ ਪੀਰੀਅਡ ਦਾ ਮਾਸਟਰ ਆ ਗਿਆ ਉਹਦੀ ਕਿਤਾਬ ਕੱਢ ਕੇ ਪਾਠ ਪੜ੍ਹ ਕੇ ਸੁਣਾਓ। ਫਿਜ਼ੀਕਲ ਤੌਰ ਦੇ ਉੱਤੇ ਗੇਮਾਂ ਦੇ ਵਿੱਚ ਜਿਹੜੇ ਬੱਚੇ ਹੈਗੇ ਉਹ ਤਾਂ ਖੇਡਣ ਜਾਂਦੇ ਨੇ, ਪਰ ਸਾਰੀਆਂ ਕਲਾਸਾਂ, ਸਾਰੇ ਜਵਾਕ ਕੀ ਅੱਜ ਕੱਲ੍ਹ ਬਾਹਰ ਜਾਂਦੇ ਨੇ? ਹੁਣ ਤਾਂ ਮੈਂ ਕਈ ਮਾਡਲ ਸਕੂਲਾਂ ਦਾ ਹਾਲ ਇਹ ਵੀ ਜਾਣਿਆ ਕਿ ਮਾਈਕ ਦੇ ਉੱਤੇ ਉਹਨਾਂ ਦੀ ਉਹ ਹੋ ਰਹੀ ਹੁੰਦੀ ਹੈ ਸਵੇਰ ਦੀ ਪ੍ਰੇਅਰ, ਤੇ ਜਵਾਕ ਆਪਣੀ ਆਪਣੀ ਕਲਾਸ 'ਚ ਆਪਣੇ ਆਪਣੇ ਬੈਂਚਾਂ ਤੇ ਖੜੇ ਹੁੰਦੇ ਨੇ, ਗਰਾਊਂਡ ਤੱਕ ਵੀ ਨਹੀਂ ਲਿਆਂਦਾ ਜਾਂਦਾ। ਜਦੋਂ ਕਿ ਆਪਾਂ ਜਿਹੜੇ ਸਕੂਲਾਂ 'ਚੋਂ ਜਦੋਂ ਪੜ੍ਹ ਕੇ ਨਿਕਲੇ ਹਾਂ ਸਰਕਾਰੀ ਸਕੂਲਾਂ 'ਚ, ਤਾਂ ਸਾਨੂੰ ਸਕੂਲ ਜਾਂਦਿਆਂ ਵੀ ਪਹਿਲਾਂ ਪੈਦਲ ਜਾ ਰਹੇ ਹਾਂ, ਫਿਰ ਗਾਂਹ ਕਲਾਸ ਦੇ ਵਿੱਚ ਪਹੁੰਚ ਕੇ ਖੇਲ ਮੇਲ ਚੱਲ ਰਹੀ ਆ, ਫਿਰ ਜੀ ਘੰਟੀ ਵੱਜ ਗਈ ਗਰਾਊਂਡ ਨੂੰ ਭੱਜ ਰਹੇ ਆ, ਫਿਰ ਲਾਈਨਾਂ ਬਣਾ ਕੇ ਖੜੋ, ਫਿਰ ਕੱਲੀ ਪ੍ਰਾਰਥਨਾ ਨਹੀਂ, ਕੱਲੀ ਪ੍ਰੇਅਰ ਨਹੀਂ, ਹੈ ਨਾ, ਕੱਲਾ ਸ਼ਬਦ ਨਹੀਂ, ਉਹ ਤੋਂ ਬਾਅਦ ਬਕਾਇਦਾ ਪੀਟੀ ਵੀ ਹੁੰਦੀ ਆ, ਫਿਰ ਕਿਸੇ ਦੀ ਕਲਾਸ ਲੱਗਣੀ ਆ, ਕੋਈ ਛਿੱਤਰ ਪਰੇਡ ਆ, ਕੋਈ ਕੱਲ੍ਹ ਦੀ ਗਲਤੀ ਗੁਲਤੀ ਆ, ਕੋਈ ਮਾਸਟਰ ਨੇ ਲੈਕਚਰ ਲੁਕਚਰ ਦੇਣਾ, ਉਹ ਵੀ ਉੱਥੇ ਹੀ ਹੁੰਦਾ। ਉਹ ਤੋਂ ਬਾਅਦ ਫਿਰ ਜਿਹੜਾ ਖੇਡ ਵਾਲਾ ਪੀਰੀਅਡ ਉਹ 'ਚ ਗਰਾਊਂਡ 'ਚ ਵੀ ਜਾਂਦੇ ਸੀ, ਜੇ ਵਿਹਲਾ ਪੀਰੀਅਡ ਆ ਤਾਂ ਵੀ ਬਹਾਨਾ ਬੁਨਾ ਕਰਕੇ ਗਰਾਊਂਡ 'ਚ ਪਹੁੰਚ ਜਾਂਦੇ ਸੀ। ਅੱਧੀ ਛੁੱਟੀ ਨੂੰ ਵੀ ਕੋਈ ਘਰ ਜਾ ਰਿਹਾ, ਕੋਈ ਬਾਹਰ ਆ ਰਿਹਾ, ਕੋਈ ਗਰਾਊਂਡ 'ਚ ਖੇਡ ਰਿਹਾ। ਤੇ ਉਹ ਤੋਂ ਬਾਅਦ ਘਰਾਂ 'ਚ ਆ ਕੇ ਵੀ ਕੋਈ ਖੇਤ ਨੂੰ ਰੋਟੀ ਦੇਣ ਜਾ ਰਿਹਾ, ਕੋਈ ਚਾਹ ਫੜਾਉਣ ਜਾ ਰਿਹਾ, ਕੋਈ ਮੰਡੀ ਜਾ ਰਿਹਾ, ਕੋਈ ਬਾਪੂ ਨਾਲ ਕੱਖ ਕੁਤਰਨ ਜਾ ਰਿਹਾ ਹੈ, ਹੈਨਾ, ਕੋਈ ਉਹਦੇ ਨਾਲ ਕਿਸੇ ਦੁਕਾਨ ਤੇ ਕੰਮ ਕਰ ਰਿਹਾ ਹੈ, ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰਕਿਰਿਆ 'ਚ ਜਿਹੜੇ ਮਾਂ ਪਿਓ ਲੱਗੇ ਨੇ, ਉਹੋ ਜਿਹਾ ਕੋਈ ਘਰੇਲੂ ਕੰਮ ਜਾਂ ਬੇਬੇ ਨਾਲ ਕੋਈ ਸਮਾਨ ਚੁਕਾਤਾ, ਆਟਾ ਰਖਾਇਆ, ਲਿਆਏ। ਸੋ ਕਿਸੇ ਨਾ ਕਿਸੇ ਪ੍ਰਕਿਰਿਆ 'ਚ ਫਿਰ ਸਾਂਝ ਨੂੰ ਖੇਲਣ ਜਾ ਰਹੇ ਹੋ ਤੁਸੀਂ, ਚਾਹੇ ਫੜਨ ਫੜਾਈ ਖੇਲੋ, ਚਾਹੇ ਊਚ ਨੀਚ ਖੇਲੋ, ਚਾਹੇ ਭੱਜ ਨੱਠ ਖੇਲੋ, ਚਾਹੇ ਗੋਲੀਆਂ ਖੇਲੋ, ਚਾਹੇ ਕੁਛ ਖੇਲੋ, ਸਰੀਰਕ ਵਰਜਿਸ਼ ਹੁੰਦੀ ਸੀ। ਹੁਣ ਉਹ ਸਰੀਰਕ ਵਰਜਿਸ਼ ਗਾਇਬ ਹੈ। ਸੋ ਇਹ ਡਾਕਟਰੀ ਮਾਹਿਰਾਂ ਦੀ ਰਾਏ ਚੋਂ ਮੈਂ ਲੁਧਿਆਣੇ ਦੀ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਿਹਾ। ਲੁਧਿਆਣਾ ਲੁਧਿਆਣਾ ਖੇਤਰ 'ਚ ਇਸ ਇੱਕ ਦੋ ਪਰਿਵਾਰਾਂ ਦੇ ਮਾਮਲੇ ਨਾਲ ਸਾਹਮਣੇ ਆਉਣ ਤੋਂ ਜਦੋਂ ਪੜਚੋਲ ਹੋਈ ਤਾਂ ਦਸ ਤੋਂ ਬਾਰਾਂ ਮਾਮਲੇ ਤਾਜ਼ੇ ਸਾਹਮਣੇ ਆ ਗਏ ਕਿ ਇੱਕੋ ਪਾਸੇ ਇੱਕੋ ਬੱਧੀ ਤੇ ਜਾਂ ਵੱਧ ਵਜਨ ਤੇ ਸਕੂਲੀ ਬੈਗ ਚੱਕਣ ਕਾਰਨ ਬੱਚਿਆਂ ਦੀ ਗਰਦਨ ਤੇ ਰੀੜ੍ਹ ਦੀ ਹੱਡੀ ਟੇਢੀ ਹੋ ਰਹੀ ਆ। ਸੋ ਜਵਾਕਾਂ ਨੂੰ ਮੰਜਿਆਂ ਤੋਂ, ਬੈੱਡਾਂ ਤੋਂ, ਕਿਉਂਕਿ ਸਕੂਲ ਤੋਂ ਆ ਕੇ ਫਿਰ ਨਿਆਣਾ ਕੰਪਿਊਟਰ ਮੂਹਰੇ, ਮੋਬਾਈਲ ਮੂਹਰੇ, ਆਪਣੀ ਗੇਮ ਮੂਹਰੇ, ਵੀਡੀਓ ਗੇਮ ਮੂਹਰੇ ਬੈਠਾ। ਸੋ ਮੁੜ ਕੇ ਸਾਨੂੰ ਇੱਧਰ ਨੂੰ ਮੁੜਨਾ ਪੈਣਾ। ਕੁਝ ਪੈਰ ਕਦੇ ਨੰਗੇ ਪੈਰ ਮਿੱਟੀ ਤੇ ਘਾਹ ਤੇ ਵੀ ਲਾ ਲਿਆ ਕਰੀਏ ਜੇ ਊਂ ਖੇਤ ਖਲਿਆਣ ਨਹੀਂ ਜਾਣਾ। ਸੋ ਮਿੱਟੀ ਨਾਲ ਜੁੜਨ ਦੀ ਲੋੜ ਹੈ। ਇਸ ਲਈ ਮੈਨੂੰ ਲੱਗਿਆ ਕਿ ਖਬਰ ਬਹੁਤ ਗੌਰ ਮੰਗਦੀ ਹੈ।